Arpan ਚੈਨਲ ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਆ ਦੋ ਐਚ ਐਫ ਦੀਆਂ ਵਧੀਆ ਐਚ ਐਫ ਪਿਓਰ ਵਹਿੜਾਂ ਹੈ। ਆਹ ਵਹਿੜ ਪਹਿਲੇ ਸੂਏ ਹੈ, ਉਹ ਦੂਜੇ ਸੂਏ। ਆ ਲਾਲ ਚਿੱਟੇ ਰੰਗ ਦੀ ਮਤਲਬ ਕਿ ਵਹਿੜ ਆ, ਬਹੁਤ ਵਧੀਆ ਐਚ ਐਫ ਪਿਓਰ। ਥਣ ਲੇਵਾ ਬਹੁਤ ਸਾਫ਼ ਹੈ ਇਸ ਵਹਿੜ ਦਾ। ਦੇਖੋ ਥਣ ਲੇਵਾ, ਇੱਕੋ ਜਿਹੇ ਥਣ ਹੈ, ਬਹੁਤ ਸਾਫ਼ ਹੈ, ਸੀਲ ਬਹੁਤ ਹੈ। ਇਹਦੇ ਹੇਠਾਂ ਲਗਭਗ ਗਿਆਰਾਂ ਕਿੱਲੋ ਦੁੱਧ ਹੈ, ਦੋਨਾਂ ਡੰਗਾਂ ਦਾ ਗਿਆਰਾਂ ਕਿੱਲੋ ਦੁੱਧ ਹੈ। ਦੋ ਮਹੀਨੇ ਨੂੰ ਸੂਈ ਨੂੰ ਹੋ ਗਏ, ਦੋ ਮਹੀਨੇ ਸੂਈ ਨੂੰ ਹੋ ਗਏ। ਦੇਖੋ, ਬਹੁਤ ਸੋਹਣੀ ਵਹਿੜ ਹੈ। ਆਹ ਦੂਜੀ ਵਹਿੜ ਹੈਗੀ ਹੈ ਜੀ ਐਚ ਐਫ ਕਾਲੀ ਤੇ ਚਿੱਟੇ ਰੰਗ ਦੀ, ਬਹੁਤ ਸੋਹਣੀ ਵਹਿੜ ਹੈ ਇਹ ਵੀ, ਪਿਓਰ ਐਚ ਐਫ ਇਹ ਹੈ। ਥਣ ਲੇਵੇ ਦੀ ਇਹ ਵੀ ਬਹੁਤ ਸਾਫ਼ ਹੈ। ਦੇਖੋ, ਥਣ ਲੇਵਾ ਬਹੁਤ ਸਾਫ਼ ਹੈ, ਪੂਰੀ ਸੀਲ ਵਹਿੜ ਹੈ, ਜਿੰਨੀ ਕਹਿ ਦਿਓ ਉਨੀ। ਕੋਈ ਬੱਚਾ ਬੁੜੀ ਚੋਈ ਜਾਵੇ ਇਹਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਨੂੰ ਸੂਈ ਨੂੰ ਲਗਭਗ ਪੰਜ ਦਿਨ ਪੰਜ ਮਹੀਨੇ ਹੋ ਗਏ ਆ, ਪੰਜ ਮਹੀਨਿਆਂ ਦੀ ਸੂਈ ਵੀ ਹੈ। ਇਹਦੇ ਥੱਲੇ ਦੁੱਧ ਸੱਤ ਕਿੱਲੋ ਹੈ, ਸੱਤ ਕਿੱਲੋ ਦੁੱਧ ਹੈ। ਇਹ ਦੋਨੇ ਵਹਿੜਾਂ ਵਿਕਾਊ ਹੈ, ਮਗਰ ਕੁਛ ਨਹੀਂ ਦੋਨਾਂ ਦੇ, ਦੋਨਾਂ ਦੇ ਬਛਰੂ ਮਰੇ ਵੇ ਆ। ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ ਲਾਲ ਚਿੱਟੀ ਵਹਿੜ ਦਾ, ਇਹਦਾ ਮੁੱਲ ਤੀਹ ਹਜ਼ਾਰ ਰੁਪਈਆ। ਦੋਨੇ ਵਿਕਾਊ ਹੈ। ਕਿਸੇ ਵੀ ਵੀਰ ਨੇ ਇਹ ਖਰੀਦਣੀਆਂ ਹੋਣ, ਕੋਈ ਚਾਹਵਾਨ ਹੋਵੇ ਖਰੀਦਣ ਦਾ, ਤਾਂ ਚੁਰਾਨਵੇਂ ਇੱਕ ਸੌ ਬਹੱਤਰ ਚੌਂਤੀ ਪੰਜ ਸੌ ਸਤਾਈ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਦੋ ਵਹਿੜਾਂ। ਹੋਰ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਵੀ ਵਜਾਓ, ਅੱਗੇ ਵੀ ਸ਼ੇਅਰ ਕਰੋ ਅਤੇ ਕਮੈਂਟ ਵੀ ਜ਼ਰੂਰ ਕਰੋ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਅਗਲੀ ਵੀਡੀਓ ਆਉਣ ਤੱਕ ਮੈਨੂੰ ਦਿਓ ਇਜਾਜ਼ਤ ਜੀ, ਧੰਨਵਾਦ।